ਇਹ ਗੱਡੀ ਕਿਉਂ ਰੋਕੀ ਜਾ ਰਹੀ ਹੈ ਜੀ?
ਪ੍ਰਾਈਵੇਟ ਨੰਬਰ ਹੈ ਜੀ, ਪ੍ਰਾਈਵੇਟ ਨੰਬਰ ਆ।
ਤੁਹਾਨੂੰ ਕਿਵੇਂ ਪਤਾ ਲੱਗਿਆ ਇਹ ਟੈਕਸੀ ਹੈ?
ਕਿਉਂਕਿ ਪਹਿਲਾਂ ਰੋਕ ਚੁੱਕੇ ਆ ਜੀ, ਇਹਨਾਂ ਨੂੰ ਪਤਾ ਹੈ ਸਭ ਨੂੰ, ਨੰਬਰ ਸਾਰੇ ਗਰੁੱਪ 'ਚ ਪਏ ਹੋਏ ਆ, ਸੇਮ ਨੰਬਰ ਗਰੁੱਪ 'ਚ ਰਿਪੀਟ ਚੱਲਦੇ ਪਏ ਆ ਵੀ ਕਿਹੜਾ ਪ੍ਰਾਈਵੇਟ ਚਲਾਉਂਦਾ ਕਿਹੜਾ ਨਹੀਂ। ਬੰਦਾ ਜੇ ਸੱਚਾ ਹੁੰਦਾ ਕਿਉਂ ਨਾ ਖੜਦਾ? ਜੇ ਪ੍ਰਾਈਵੇਟ ਗੱਡੀ ਹੁੰਦੀ ਖੜਦਾ ਨਾ ਬੰਦਾ ਕੋਈ, ਹਰੇਕ ਕੋਈ ਖੜ ਜਾਂਦਾ।
ਹੂੰ ਕੁਝ ਸ਼ਖਸ ਜਿਹੜੇ ਨੇ ਕੈਬ ਬੁੱਕ ਕਰਦੇ ਨੇ ਤੇ ਬੁੱਕ ਕਰਨ ਤੋਂ ਬਾਅਦ ਉਸ ਨੂੰ ਅੱਗੇ ਲੈ ਕੇ ਜਾਂਦੇ ਨੇ। ਲੁਧਿਆਣਾ ਦੇ ਫਿਰੋਜ਼ਪੁਰ ਰੋਡ ਤੋਂ ਬੁੱਕ ਕੀਤੀ ਜਾਂਦੀ ਹੈ ਤੇ ਅੱਗੇ ਲਿਜਾ ਕੇ ਜਿਹੜਾ ਉਸ ਦਾ ਕਤਲ ਕਰ ਦਿੱਤਾ ਜਾਂਦਾ।
ਉਹ ਸਾਡਾ ਰੋਸ ਇਹ ਸੀਗਾ ਵੀ ਇੱਕ ਦਿਨ ਆਪਣੇ ਭਰਾ ਦੀ ਖਾਤਰ ਆਪਾਂ ਜੇ ਕੰਮ ਬੰਦ ਕਰ ਦਈਏ, ਉਸ ਕਰਕੇ ਅਸੀਂ ਗੱਡੀਆਂ ਰੋਕ ਰਹੇ ਹਾਂ। ਉਹਨਾਂ ਨੂੰ ਜਵਾਬ ਕੋਈ ਅੱਜ ਉਹਦੇ ਨਾਲ ਵੀਰੇ ਨਾਲ ਘਟਨਾ ਹੋਈ ਆ, ਕੱਲ੍ਹ ਨੂੰ ਸਾਡੇ ਨਾਲ ਵੀ ਹੋ ਸਕਦੀ ਆ ਵੀਰੇ। ਵੀਰੇ ਇੱਕ ਉਹਨਾਂ ਦੇ ਗੱਡੀ ਖੋਹਣ ਦਾ ਸੀਗਾ ਚੱਕਰ, ਵੀ ਗੱਡੀ ਖੋਹਣਾ ਚਾਹੁੰਦੇ ਸੀ ਉਹ, ਲੁੱਟ ਖੋਹ ਦਾ ਚੱਕਰ ਸੀਗਾ।
ਕਿਧਰੇ ਕੋਈ ਹੋਰ ਕੋਈ ਲਾਗ ਡਾਟ ਤਾਂ ਨਹੀਂ ਪਿਛਲੀ ਪਹਿਲਾਂ ਦੀ, ਜਿਹੜਾ ਉਸ ਸ਼ਖਸ ਨੂੰ ਹੀ ਟਾਰਗੇਟ ਕਰਨਾ ਚਾਹੁੰਦੇ ਸੀ ਉਹ ਲੋਕ, ਜਿਹੜਾ ਉਸ ਦਾ ਕਤਲ ਕਰ ਦਿੱਤਾ ਗਿਆ। ਗੱਡੀ ਖੋਹਣੀ ਸੀ, ਗੱਡੀ ਖੋ ਸਕਦੇ ਸੀ, ਪਰ ਕਤਲ ਹੀ ਕਿਉਂ ਕੀਤਾ ਗਿਆ?
ਚਲੋ ਅਸੀਂ ਵੀ ਡਰਾਈਵਰ ਭਾਈ ਆ, ਅਸੀਂ ਇੱਕ ਦਿਨ ਕਮਾਈ ਨਹੀਂ ਕਰਾਂਗੇ, ਸਾਨੂੰ ਕੁਛ ਨਹੀਂ ਫਰਕ ਪੈਣ ਲੱਗਿਆ। ਉਸ ਪਰਿਵਾਰ ਨੂੰ ਪੁੱਛੋ ਜਿਹਦਾ ਮੇਨ ਮੈਂਬਰ ਜਿਹੜਾ ਕਮਾਉਂਦਾ ਸੀ ਉਹ ਚਲਿਆ ਗਿਆ ਵੀਰੇ, ਉਹਦੇ ਤਾਂ ਸਾਰੀ ਉਮਰ ਲਈ ਵੀਰੇ ਕਮਾਈ ਬੰਦ ਹੋ ਗਈ ਨਾ। ਆਪਣੇ ਇੱਕ ਦਿਨ ਨਾਲ ਕੀ ਫਰਕ ਪੈਣ ਲੱਗਿਆ? ਠੀਕ ਹੈ ਜੀ। ਆਪਣੇ ਕੁਨਾਲ ਵੀਰ ਹੈਗਾ, ਉਹਨਾਂ ਨੇ ਕਾਲ ਦਿੱਤੀ ਸੀ ਪ੍ਰੈਸ ਰਾਹੀਂ ਵੀ ਅੱਜ ਸਵੇਰੇ ਛੇ ਵਜੇ ਤੋਂ ਲੈ ਕੇ ਕੱਲ੍ਹ ਸਵੇਰੇ ਛੇ ਵਜੇ ਤੱਕ ਗੱਡੀ ਨਾ ਚਲਾਓ, ਅਤੇ ਲੁਧਿਆਣਾ ਵਾਸੀਆਂ ਨੂੰ ਵੀ ਅਪੀਲ ਕੀਤੀ ਸੀ ਭਾਈ ਇੱਕ ਦਿਨ ਤੁਸੀਂ ਕੈਬ ਨਾ ਬੁੱਕ ਕਰੋ, ਸਾਡਾ ਸਹਿਯੋਗ ਦਿਓ।
ਡਬਲ ਪੈਸੇ ਮਿਲ ਰਹੇ ਆ ਨਾ ਉਹਨਾਂ ਨੂੰ, ਜਿਹੜੀ ਰਾਈਡ ਡੇਢ ਸੌ ਦੀ ਆ ਉਹ ਚਾਰ ਸੌ ਦੇ ਵਿੱਚ ਚੱਕ ਰਹੇ ਨੇ ਸਾਰੇ, ਤੇ ਉਸ ਕਰਕੇ ਸਭ ਫਾਇਦਾ ਚੱਕ ਰਹੇ ਆ ਜੋ CAB Driver ਚਲਾ ਰਹੇ ਆ ਨਾ।
ਅੱਛਾ,
ਅਸੀਂ ਤਾਂ ਉਹਨਾਂ ਨੂੰ ਇਹ ਕਹਿ ਰਹੇ ਵੀ ਸਾਥ ਦਿਓ, ਕੱਲ੍ਹ ਨੂੰ ਤੁਹਾਡੇ ਨਾਲ ਵੀ ਹੋ ਸਕਦਾ, ਜੇ ਜੇ ਕਿਸੇ ਭਾਈ ਨਾਲ ਬਿੱਟੂ ਭਾਈ ਨਾਲ ਵਰਤਿਆ ਤਾਂ ਕਿਸੇ ਹੋਰ ਵੀ ਕੱਲ੍ਹ ਨੂੰ ਸ਼ਖਸ ਅਸੀਂ ਵੀ ਹੋ ਸਕਦੇ ਆ।
ਦੇਖੋ ਉਹਦੀ ਮਾਂ ਨੂੰ, ਉਹਦੀ ਵਾਈਫ ਨੂੰ, ਉਹਦੀ ਬੱਚੀਆਂ ਨੂੰ ਦੇਖੋ, ਰੋ ਰੋ ਬੁਰਾ ਹਾਲ ਹੋਇਆ ਵੀਰੇ ਉਹਨਾਂ ਦਾ। ਸਾਡੇ ਤੋਂ ਦੇਖ ਦੋ ਦਿਨ ਹੋ ਗਏ, ਅਸੀਂ ਸਵੇਰ ਦੇ ਸੁਧਾਰ ਤੋਂ ਲੁਧਿਆਣੇ, ਲੁਧਿਆਣੇ ਤੋਂ ਸੁਧਾਰ, ਅਸੀਂ ਇਸੇ ਚੱਕਰ 'ਚ ਲੱਗੇ ਹੋਏ।
ਹੱਕ ਦੇ ਵਿੱਚ ਤੁਸੀਂ ਖੜੇ ਹੋਏ ਹੋ, ਇਨਸਾਫ ਦੀ ਮੰਗ ਜਿਹੜੀ ਕੀਤੀ ਜਾ ਰਹੀ ਹੈ, ਕਾਤਲ ਵੀ ਫੜੇ ਗਏ, ਪਰ ਲੋਕ ਜਿਹੜੇ ਕੰਮ ਕਰ ਰਹੇ ਨੇ, ਕਿਸੇ ਦੀ ਦਿਹਾੜੀ ਜਿਵੇਂ ਤੁਸੀਂ ਦੱਸਿਆ ਕਿ ਹਜ਼ਾਰ ਤੋਂ ਵੱਧ ਨਹੀਂ ਪੈਂਦੀ, ਹਰੇਕ ਬੰਦਾ ਰੋਜ਼ ਦਾ ਕਮਾਉਣ ਵਾਲਾ ਕਮਾ ਕੇ ਖਾ ਰਿਹਾ,
ਹਾਂਜੀ ਹਾਂਜੀ ਵੀਰੇ, ਵੀਰੇ ਸਾਡੀਆਂ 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 ਵੀ ਕਿਸ਼ਤਾਂ ਜਾਂਦੀਆਂ ਵਾ ਵੀਰੇ।
ਕੰਮ ਕਰ ਦੇਣਾ ਕਰ ਲੈਣ ਦੇਣਾ ਚਾਹੀਦਾ।
ਮੈਂ ਰੈਂਟ 'ਤੇ ਰਹਿੰਦਾ, ਮੇਰੇ ਘਰ ਦਾ ਰੈਂਟ ਵੀ ਜਾਂਦਾ ਵਾ, ਠੀਕ ਹੈ ਨਾ।
ਹੈਲਮਟ, ਇੰਸ਼ੋਰੈਂਸ, ਗੈਸ।
ਅਤੇ ਮੈਂ ਵੀ ਤਿੰਨ ਦਿਨ ਤੋਂ ਵੀਰੇ ਲੱਗਿਆ ਹੋਇਆ, ਮੈਂ ਵੀ ਇਨਸਾਨੀਅਤ ਦੇ ਤੌਰ 'ਤੇ ਲੱਗਿਆ ਨਾ ਵੀਰੇ। ਜਿੰਨੇ ਮੁੰਡੇ ਖੜੇ ਆ ਤਕਰੀਬਨ ਸਾਰਿਆਂ ਦੇ ਆਪਣੇ ਘਰ ਹੋਣਗੇ, ਮੇਰਾ ਤਾਂ ਆਪਣਾ ਘਰ ਵੀ ਨਹੀਂ ਹੈਗਾ। ਮੈਂ ਤਾਂ ਇਨਸਾਨ ਦੇ ਤੌਰ 'ਤੇ ਖੜਾ ਵੀਰੇ।
ਜੇ ਉਹਨਾਂ ਦਾ ਦਿਲ ਕਰਦਾ ਆਟੋ ਰਿਕਸ਼ਾ ਵਾਲਾ ਵੀ ਖੜ ਜਾਣ, ਠੀਕ ਆ, ਅਸੀਂ ਉਹਨਾਂ ਨੂੰ ਕੁਝ ਰੋਕ ਨਹੀਂ ਰਹੇ। ਹੁਣ ਸਵੇਰ ਦਾ ਸਾਡੇ ਨਾਲ ਇੱਕ ਸਵੀਗੀ ਵਾਲਾ ਬੰਦਾ ਖੜਾ ਸੀਗਾ ਵਿਚਾਰਾ, ਉਹ ਵੀ ਹਮਦਰਦੀ ਦੇ ਨਾਲ ਖੜਾ ਸੀਗਾ, ਨਹੀਂ ਮੇਰਾ ਭਾਈ ਪੂਰਾ ਹੋ ਗਿਆ, ਨਹੀਂ ਮੇਰਾ ਕੱਲ੍ਹ ਨੂੰ ਮੈਂ ਹੋ ਸਕਦਾ ਮੋਟਰਸਾਈਕਲ ਤੇ।
Daily Post Punjabi ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਦੀਪਕ ਕਤਿਆਲ। ਦੋ ਦਿਨ ਪਹਿਲਾਂ ਇੱਕ ਟੈਕਸੀ ਡਰਾਈਵਰ ਦਾ ਜਿਹੜਾ ਕਤਲ ਕਰ ਦਿੱਤਾ ਜਾਂਦਾ ਹੈ। ਕੁਝ ਸ਼ਖਸ ਜਿਹੜੇ ਨੇ ਕੈਬ ਬੁੱਕ ਕਰਦੇ ਨੇ ਤੇ ਬੁੱਕ ਕਰਨ ਤੋਂ ਬਾਅਦ ਉਸ ਨੂੰ ਅੱਗੇ ਲੈ ਕੇ ਜਾਂਦੇ ਨੇ। ਲੁਧਿਆਣਾ ਦੇ ਫਿਰੋਜ਼ਪੁਰ ਰੋਡ ਤੋਂ ਬੁੱਕ ਕੀਤੀ ਜਾਂਦੀ ਹੈ ਤੇ ਅੱਗੇ ਲਿਜਾ ਕੇ ਜਿਹੜਾ ਉਸ ਦਾ ਕਤਲ ਕਰ ਦਿੱਤਾ ਜਾਂਦਾ। ਤਾਂ ਕੱਲ ਵੀ ਜਿਹੜਾ ਟੈਕਸੀ ਡਰਾਈਵਰਾਂ ਦੇ ਵੱਲੋਂ ਜਿਹੜਾ ਧਰਨਾ ਲਗਾਇਆ ਗਿਆ ਸੀ ਤੇ ਗੱਡੀਆਂ ਜਿਹੜੀਆਂ ਰੋਕੀਆਂ ਗਈਆਂ ਸੀ, ਤੇ ਅੱਜ ਫਿਰ ਤੋਂ ਲੁਧਿਆਣਾ ਦੇ ਫਿਰੋਜ਼ਪੁਰ ਰੋਡ ਦੇ ਉੱਤੇ ਇਹ ਲੋਕ ਮੌਜੂਦ ਨੇ, ਟੈਕਸੀ ਡਰਾਈਵਰ ਨੇ ਜਿਹੜੇ ਕਮਰਸ਼ੀਅਲ ਕਾਰਸ ਨੇ, ਜਿਹੜੀਆਂ ਟੈਕਸੀਜ਼ ਨੇ, ਉਹਨਾਂ ਨੂੰ ਰੋਕ ਰਹੇ ਨੇ। ਕੀ ਕਾਰਨ ਕੀ ਹੈ, ਗੱਲਬਾਤ ਕਰਦੇ ਆ ਇਹਨਾਂ ਦੇ ਨਾਲ। ਲਗਾਤਾਰ ਜਿੰਨੀਆਂ ਵੀ ਗੱਡੀਆਂ ਆ ਰਹੀਆਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ। ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਵੀਰੇ ਮੇਰਾ ਨਾਮ ਮਨੀ ਹੈ ਜੀ।
ਸਰ, ਕੱਲ ਵੀ ਟੈਕਸੀ ਡਰਾਈਵਰਾਂ ਦੇ ਵੱਲੋਂ ਗੱਡੀਆਂ ਰੋਕੀਆਂ ਗਈਆਂ, ਅੱਜ ਫਿਰ ਰੋਕੀਆਂ ਜਾ ਰਹੀਆਂ, ਕੀ ਮਾਮਲਾ ਕੀ ਹੈ ਪੂਰਾ?
ਵੀਰੇ ਮਾਮਲਾ ਇਹ ਆ, ਪਰਸੋਂ ਸਵੇਰੇ ਤੜਕੇ ਸਾਡਾ ਭਰਾ ਬਿੱਟੂ ਸੀਗਾ, ਗ੍ਰੈਂਡ ਵਾਕ ਤੋਂ ਦੋ ਸਵਾਰੀਆਂ ਆਈਆਂ, ਕਹਿੰਦੇ ਰਾਏਕੋਟ ਜਾਣਾ ਜੀ। ਉਹਨਾਂ ਨੇ ਸਾਡੇ ਮੁੰਡੇ ਨੂੰ ਲੋਕੇਸ਼ਨ ਸ਼ੇਅਰ ਕੀਤੀ ਹੋਈ ਸੀ। ਜਦੋਂ ਉਹਨਾਂ ਨਾਲ ਟੱਚ 'ਚ ਰਹੇ ਨਾ, ਲੋਕੇਸ਼ਨ ਜਿੱਥੇ ਬੰਦ ਹੋ ਗਈ, ਅਸੀਂ ਉਦੋਂ ਤੇ ਜਾ ਕੇ ਦੇਖਿਆ ਤਾਂ ਸਾਨੂੰ ਕੁਛ ਨਹੀਂ ਮਿਲਿਆ। ਸਾਨੂੰ ਸ਼ੱਕ ਹੋਇਆ ਵੀ ਕੋਈ ਮੇਰੇ ਨਾਲ ਘਟਨਾ ਵਾਪਰ ਗਈ। ਜਦੋਂ ਅਸੀਂ ਉੱਥੇ ਦੇਖਣ ਗਏ ਆ, ਉੱਥੇ ਸਾਨੂੰ ਕੁਛ ਨਹੀਂ ਮਿਲਿਆ ਤਾਂ ਸਾਡੇ ਨਾਲ ਦੇ ਮੁੰਡੇ ਉੱਥੇ ਢਾਬੇ 'ਤੇ ਚਾਹ ਪੀਣ ਰੁਕੇ। ਅਚਾਨਕ ਇੱਕ ਟੈਕਸੀ ਨੰਬਰ ਗੱਡੀ, ਯਾਨੀ ਕਿ ਨੰਬਰ ਤੋਂ ਨਹੀਂ ਪਛਾਣੀ, ਸਾਈਡ ਤੋਂ ਪੀਲੀ ਪੱਟੀ ਤੋਂ ਪਛਾਣ ਲਈ ਵੀ ਬਿਨਾਂ ਨੰਬਰ ਪਲੇਟ ਤੋਂ ਗੱਡੀ ਜਾ ਰਹੀ ਹੈ, ਪਿੰਡ ਕੰਨੀ ਮੁੜੀ, ਔਰ ਸ਼ੱਕ ਦੇ ਆਧਾਰ 'ਤੇ ਵੀਰੇ ਉਹਨਾਂ ਦਾ ਪਿੱਛਾ ਕੀਤਾ ਗਿਆ। ਜਦੋਂ ਪਿੱਛਾ ਕੀਤਾ, ਪਿੰਡ ਮੋਹੀ ਵਿੱਚ ਗੱਡੀ ਖੜਾਈ ਉਹਨਾਂ ਨੇ। ਮੁੰਡਿਆਂ ਨੇ ਪਿੰਡ ਮੋਹੀ ਦੇ ਮੁੰਡਿਆਂ ਨੂੰ ਫੋਨ ਕਰਿਆ। ਜਦੋਂ ਉਹਨਾਂ ਨੇ ਉਹਨਾਂ ਨੂੰ ਆਵਾਜ਼ ਮਾਰੀ ਵੀਰੇ, ਉਹ ਗੱਡੀ ਖੜਾ ਕੇ ਭੱਜ ਗਏ। ਜਦੋਂ ਗੱਡੀ ਚੈੱਕ ਕੀਤੀ ਤਾਂ ਸਾਡੇ ਭਰਾ ਦੀ ਗੱਡੀ ਸੀ, ਅੰਦਰੋਂ ਲਹੂ ਲੁਹਾਨ ਹੋਈ ਹੋਈ ਸੀ। ਤੇ ਬੰਦੇ ਤਾਂ ਪੁਲਿਸ ਵਾਲਿਆਂ ਨੇ ਫੜ ਲਏ ਜੀ, ਪੁਲਿਸ ਵਾਲਿਆਂ ਨੇ ਬਹੁਤ ਵਧੀਆ ਕੰਮ ਕਰਿਆ, ਡੈੱਡ ਬੋਡੀ ਕੱਢ ਮਿਲੀ ਆ। ਉਹ ਸਾਡਾ ਰੋਸ ਇਹ ਸੀਗਾ ਵੀ ਇੱਕ ਦਿਨ ਆਪਣੇ ਭਰਾ ਦੀ ਖਾਤਰ ਆਪਾਂ ਜੇ ਕੰਮ ਬੰਦ ਕਰ ਦਈਏ, ਉਸ ਕਰਕੇ ਅਸੀਂ ਗੱਡੀਆਂ ਰੋਕ ਰਹੇ ਹਾਂ ਵੀ ਉਹਨਾਂ ਨੂੰ ਜਵਾਬ ਕੋਈ ਅੱਜ ਉਹਦੇ ਨਾਲ ਵੀਰੇ ਨਾਲ ਘਟਨਾ ਹੋਈ ਆ, ਕੱਲ੍ਹ ਨੂੰ ਸਾਡੇ ਨਾਲ ਵੀ ਹੋ ਸਕਦੀ ਆ ਵੀਰੇ।
ਉਹ ਸ਼ਖਸ ਦਾ ਕਤਲ ਕਿਉਂ ਕੀਤਾ ਗਿਆ?
ਵੀਰੇ ਉਹਨਾਂ ਨੇ ਗੱਡੀ ਖੋਹਣ ਦਾ ਸੀਗਾ ਚੱਕਰ, ਵੀ ਗੱਡੀ ਖੋਹਣਾ ਚਾਹੁੰਦੇ ਸੀ ਉਹ, ਲੁੱਟ ਖੋਹ ਦਾ ਚੱਕਰ ਸੀਗਾ।
ਕੁਝ ਹੋਰ ਵੀ ਜਿਹੜਾ ਉਸਦੇ ਸ਼ਖਸ ਦੇ ਕੋਲ ਸੀਗਾ, ਕੋਈ ਕੈਸ਼ ਜਾਂ ਫਿਰ ਕੋਈ ਗੋਲਡ ਹੋਵੇ?
ਵੀਰੇ ਕੈਸ਼ ਸੀਗਾ, ਪਰ ਉਹ ਕੈਸ਼ ਗੱਡੀ 'ਚ ਸੀਗਾ। ਐਕਚੁਅਲੀ ਉਹਨਾਂ ਨੂੰ ਪਤਾ ਨਹੀਂ ਸੀਗਾ ਵੀ ਉਹਨਾਂ ਦੀ ਗੱਡੀ ਮੈਂ ਟਰੇਸ ਹੋ ਜੂਗੀ ਜਾਂ ਗੱਡੀ ਫੜੀ ਜਾਊਗੀ। ਜਦੋਂ ਉਹਨਾਂ ਨੂੰ ਪਤਾ, ਉਹ ਸਭ ਕੁਝ ਵਿੱਚ ਹੀ ਛੱਡ ਕੇ ਭੱਜ ਗਏ।
ਕਿਧਰੇ ਕੋਈ ਹੋਰ ਕੋਈ ਲਾਗ ਡਾਟ ਤਾਂ ਨਹੀਂ ਪਿਛਲੀ ਪਹਿਲਾਂ ਦੀ, ਜਿਹੜਾ ਉਸ ਸ਼ਖਸ ਨੂੰ ਹੀ ਟਾਰਗੇਟ ਕਰਨਾ ਚਾਹੁੰਦੇ ਸੀ ਉਹ ਲੋਕ, ਜਿਹੜਾ ਉਸ ਦਾ ਕਤਲ ਕਰ ਦਿੱਤਾ ਗਿਆ? ਗੱਡੀ ਖੋਹਣੀ ਸੀ, ਗੱਡੀ ਖੋ ਸਕਦੇ ਸੀ, ਪਰ ਕਤਲ ਹੀ ਕਿਉਂ ਕੀਤਾ ਗਿਆ? ਕੁਝ ਸਾਹਮਣੇ ਆਇਆ?
ਵੀਰੇ ਵੀਰੇ ਲਾਗ ਡਾਟ ਕੋਈ ਨਹੀਂ ਸੀ, ਉਹਨਾਂ ਨੇ ਕਬੂਲਿਆ ਵੀ ਅਸੀਂ ਗੱਡੀ ਖੋਹਣਾ ਚਾਹੁੰਦੇ ਸੀ। ਪਰ ਵੀਰੇ ਜਿਹੜੇ ਬੰਦੇ ਨੇ ਪੈਸੇ ਲਾ ਕੇ ਗੱਡੀ ਲਈ ਹੋਵੇ, ਕਿਸੇ ਦਾ ਜੀਅ ਨਹੀਂ ਕਰਦਾ ਵੀ ਗੱਡੀ ਦੇ ਦਿਓ। ਚਲੋ ਛੋਟੀ ਉਮਰ ਦੇ ਨਿਆਣੇ ਸੀਗੇ, ਪਤਲੇ ਪਤਲੇ ਜੇ, ਉਹਨਾਂ ਨੂੰ ਸੀਗਾ ਵੀ ਸ਼ਾਇਦ ਮੈਂ ਮੁਕਾਬਲਾ ਕਰ ਪਾਊਂਗਾ, ਸ਼ਾਇਦ ਹੱਥੋਂ ਪਾਈ ਵੀ ਹੋਈ ਹੋਵੇ ਵੀਰੇ। ਹੁਣ ਉਹ ਤਾਂ ਹੁਣ ਜਿਹੜਾ ਸ਼ਖਸ ਰਿਹਾ ਹੀ ਨਹੀਂ, ਉਹ ਤਾਂ ਉਹੀ ਦੱਸ ਸਕਦਾ ਨਾ ਜੀ।
ਜੀ।
ਇਸ ਚੱਕਰ ਦੇ ਵਿੱਚ ਉਹਨਾਂ ਨੇ ਉਹ ਕੀਤਾ ਜੀ ਉਹ।
ਸੋ ਅੱਜ ਤੁਸੀਂ ਫਿਰ ਕਿਉਂ ਗੱਡੀਆਂ ਰੋਕ ਰਹੇ ਹੋ?
ਵੀਰੇ ਸਾਨੂੰ ਵੀਰੇ ਇਹ ਆ, ਚਲੋ ਅਸੀਂ ਵੀ ਡਰਾਈਵਰ ਭਾਈ ਆ, ਅਸੀਂ ਇੱਕ ਦਿਨ ਕਮਾਈ ਨਹੀਂ ਕਰਾਂਗੇ, ਸਾਨੂੰ ਕੁਛ ਨਹੀਂ ਫਰਕ ਪੈਣ ਲੱਗਿਆ। ਉਸ ਪਰਿਵਾਰ ਨੂੰ ਪੁੱਛੋ ਜਿਹਦਾ ਮੇਨ ਮੈਂਬਰ ਜਿਹੜਾ ਕਮਾਉਂਦਾ ਸੀ, ਉਹ ਚਲਿਆ ਗਿਆ ਵੀਰੇ।
ਉਹਦੇ ਤਾਂ ਸਾਰੀ ਉਮਰ ਲਈ ਵੀਰੇ ਕਮਾਈ ਬੰਦ ਹੋ ਗਈ ਨਾ। ਆਪਣੇ ਇੱਕ ਦਿਨ ਨਾਲ ਕੀ ਫਰਕ ਪੈਣ ਲੱਗਿਆ? ਆਪਣਾ ਇਹੀ ਇੱਕ ਆ ਨਾ ਜੀ। ਹੁਣ ਕੋਈ ਸ਼ੌਪਕੀਪਰ ਕੋਈ ਡੈਥ ਹੋ ਜੇ, ਸਾਰੇ ਮਾਰਕੀਟ ਬੰਦ ਕਰ ਦਿੰਦੇ ਨੇ। ਕੋਈ ਰਿਸ਼ਤੇਦਾਰ ਦੀ ਡੈਥ ਹੋ ਜੇ, ਆਪਾਂ ਕੰਮ ਛੱਡ ਕੇ ਰਿਸ਼ਤੇਦਾਰ ਕੋਲ ਜਾਂਦੇ ਹਾਂ।
ਉਸ ਤੋਂ ਪਹਿਲਾਂ ਇੱਕ ਕਾਲ ਦਿੱਤੀ ਜਾਂਦੀ ਹੈ ਕਿ ਅਸੀਂ ਇੰਨਾ ਚਿਰ ਜਿਹੜਾ ਦੁਕਾਨਾਂ ਬੰਦ ਕਰਾਂਗੇ। ਇਸੇ ਤਰੀਕੇ ਦੇ ਨਾਲ ਤੁਸੀਂ ਵੀ ਕਾਲ ਦਿੱਤੀ ਕਿ ਅਸੀਂ ਜਿਹੜੀ ਆ ਗੱਡੀਆਂ ਨਹੀਂ ਚਲਾਉਣੀਆਂ?
ਹਾਂਜੀ ਵੀਰੇ, ਕੱਲ੍ਹ ਕਾਲ ਦਿੱਤੀ ਗਈ ਸੀਗੀ, ਠੀਕ ਹੈ ਜੀ। ਆਪਣੇ ਕੁਨਾਲ ਵੀਰ ਹੈਗਾ, ਉਹਨਾਂ ਨੇ ਕਾਲ ਦਿੱਤੀ ਸੀ ਪ੍ਰੈਸ ਰਾਹੀਂ ਵੀ ਅੱਜ ਸਵੇਰੇ ਛੇ ਵਜੇ ਤੋਂ ਲੈ ਕੇ ਕੱਲ੍ਹ ਸਵੇਰੇ ਛੇ ਵਜੇ ਤੱਕ ਗੱਡੀ ਨਾ ਚਲਾਓ ਅਤੇ ਲੁਧਿਆਣਾ ਵਾਸੀਆਂ ਨੂੰ ਵੀ ਅਪੀਲ ਕੀਤੀ ਸੀ ਭਾਈ ਇੱਕ ਦਿਨ ਤੁਸੀਂ ਕੈਬ ਨਾ ਬੁੱਕ ਕਰੋ, ਸਾਡਾ ਸਹਿਯੋਗ ਦੇਵੋ। ਪਰ ਕਰਨ ਵਾਲੇ ਕੰਮ ਕਰੀ ਜਾਂਦੇ ਵੀਰੇ, ਅਸੀਂ ਆਪਣਾ ਭਰਾ ਦੇ ਤੌਰ 'ਤੇ ਅਸੀਂ ਤਾਂ ਆਪਣਾ ਕੰਮ ਕਰੀ ਜਾ ਰਹੇ ਹਾਂ ਵੀ ਜੇ ਸਾਡਾ ਸਹਿਯੋਗ ਦਿਓ, ਇੱਕ ਦਿਨ ਨਾ ਚਲਾਓ ਵੀਰੇ, ਅਸੀਂ ਤਾਂ ਇਹੀ ਰਿਕੁਐਸਟ ਕਰਦੇ ਹਾਂ ਤੁਹਾਨੂੰ।
ਅੱਜ ਡਬਲ ਪੈਸੇ ਮਿਲ ਰਹੇ ਆ ਨਾ ਉਹਨਾਂ ਨੂੰ, ਜਿਹੜੀ ਰਾਈਡ ਡੇਢ ਸੌ ਦੀ ਆ ਉਹ ਚਾਰ ਸੌ ਦੇ ਵਿੱਚ ਚੱਕ ਰਹੇ ਨੇ ਸਾਰੇ, ਤੇ ਉਸ ਕਰਕੇ ਸਭ ਫਾਇਦਾ ਚੱਕ ਰਹੇ ਆ ਜੋ CAB Driver ਚਲਾ ਰਹੇ ਆ ਨਾ।
ਅੱਛਾ,
ਅਸੀਂ ਤਾਂ ਉਹਨਾਂ ਨੂੰ ਇਹ ਕਹਿ ਰਹੇ ਵੀ ਸਾਥ ਦਿਓ, ਕੱਲ੍ਹ ਨੂੰ ਤੁਹਾਡੇ ਨਾਲ ਵੀ ਹੋ ਸਕਦਾ, ਜੇ ਜੇ ਕਿਸੇ ਭਾਈ ਨਾਲ ਬਿੱਟੂ ਭਾਈ ਨਾਲ ਅੱਗੇ ਵਰਤਿਆ ਤਾਂ ਕਿਸੇ ਹੋਰ ਵੀ ਕੱਲ੍ਹ ਨੂੰ ਸ਼ੱਕ ਅਸੀਂ ਵੀ ਹੋ ਸਕਦੇ ਆ।
ਤੇ ਤੁਹਾਨੂੰ ਕਿਵੇਂ ਪਤਾ ਵੀ ਉਹ ਜਿਹੜੀ ਡੇਢ ਸੌ ਦੀ ਰਾਈਡ ਹੈ ਚਾਰ ਸਾਢੇ ਚਾਰ ਸੌ ਦੇ ਵਿੱਚ ਚੱਕ ਰਹੇ ਨੇ?
ਭਾਜੀ ਐਪ ਚਲਾਓ, ਸਭ ਕੁਝ ਪਤਾ ਲੱਗਦਾ। ਦੇਖੋ ਇਹ ਉੱਪਰ ਐਪ ਖੋਲੀ ਆ,
ਬੁੱਕ ਕਰਾ ਕਰਾ ਕੇ ਬੁਲਾ ਰਹੇ ਗੱਡੀਆਂ ਤੇ, ਬੁੱਕ ਕਰਾ ਕਰਾ ਕੇ
ਆਹ ਦੇਖੋ ਆ ਸ਼ੋਅ
ਸਾਨੂੰ ਵੀਰੇ ਸਭ ਕੁਝ ਪਤਾ ਲੱਗ ਜਾਂਦਾ।
ਬੁੱਕ ਕਰਾ ਕਰਾ ਕੇ ਗੱਡੀਆਂ ਆ ਰਹੀਆਂ ਜੀ।
ਕੀਤੀ ਆ, ਰੈੱਡ ਏਰੀਆ ਦੇਖ ਰਿਹਾ ਤੁਹਾਨੂੰ ਆ ਸਾਰਾ ਜਿਹੜਾ ਏਰੀਆ ਇੱਥੇ ਜਾਣੀ ਕਿ ਕੈਬ ਹੈ ਨਹੀਂ ਆ। ਦੇਖੋ ਆ ਸਾਰਾ ਡਬਲ ਡਬਲ ਰੇਟ ਆ ਰਿਹਾ ਇਹ ਸਾਰਾ ਕੰਮ ਹੀ ਕੰਮ ਆ।
ਆਹ ਸਾਰਾ ਕੰਮ ਹੀ ਹੈ ਜੀ ਇੱਥੇ ਹੁਣ, ਮਤਲਬ ਕਿੱਥੇ ਰਾਈਡਾਂ ਤੇ ਰਾਈਡ ਜ਼ਿਆਦਾ ਪੈਂਦੀ ਹੈ ਜੀ। ਹੁਣ ਬੁਕਿੰਗ ਕਰਾ ਕਰਾ ਗੱਡੀਆਂ ਕਈ ਬੁਲਾਈਆਂ ਇੱਥੇ, ਹੁਣ ਬੰਦਿਆਂ ਨਾਲ ਗੱਲ ਕੀਤੀ, ਕਹਿੰਦੇ ਸਾਨੂੰ ਪਤਾ ਨਹੀਂ ਗਾ। ਪਤਾ ਸਭ ਹੀ ਹੈ, ਗਰੁੱਪਾਂ 'ਚ ਪਾਇਆ ਹੋਇਆ ਸਭ, ਪਰ ਜਾਣ ਕੇ ਕਹਿ ਰਹੇ ਸਾਨੂੰ ਕੋਈ ਨਹੀਂ ਪਤਾ। ਹੁਣ ਗੱਡੀਆਂ ਨਾਲ ਖੜਾ ਜੀ, ਹੁਣ ਖੜ ਰਿਹਾ ਇਸ ਟਾਈਮ ਇੱਥੇ ਕੋਲੇ।
ਜਿਹਨੂੰ ਰੋਕਦੇ ਆ ਪੇਸ਼ੈਂਟ ਬਣਿਆ ਹੋਇਆ ਜੀ, ਪੇਸ਼ੈਂਟ ਆ ਜੀ, ਦਵਾਈ ਲੈਣ ਚੱਲੇ ਆ, ਘਰਦਿਆਂ ਨੂੰ ਲੈਣ ਚੱਲੇ ਆ, ਬਸ ਆਹੀ ਆ ਜੀ। ਅੱਜ ਅਸੀਂ ਚਲੋ ਕਹਿੰਦੇ ਅੱਜ ਦਾ ਦਿਨ ਰੁਕ ਜਾਓ, ਕੱਲ੍ਹ ਨੂੰ ਕਰ ਲਿਓ, ਪਰਸੋਂ ਕਰ ਲਿਓ ਕੰਮ, ਕਿਹੜਾ ਕੰਮ ਮਰ ਚੱਲਿਆ।
ਵੀਰੇ ਅੱਠ ਸੌ ਹਜ਼ਾਰ ਦੀ ਦਿਹਾੜੀ ਤੋਂ ਵੱਧ ਦਿਹਾੜੀ ਨਹੀਂ ਪੈਂਦੀ। ਲੋਕਲ ਕਰੀਏ ਹਜ਼ਾਰ ਅੱਠ ਸੌ ਤੋਂ ਵੱਧ ਦਿਹਾੜੀ ਨਹੀਂ ਪੈਂਦੀ। ਕੀ ਹੁੰਦਾ ਹਜ਼ਾਰ ਬੰਦਾ ਜੋ ਬੈਠਦਾ ਵੀਰੇ ਉਹੀ ਖਾ ਜਾਂਦਾ ਵਾ। ਮੇਨ ਦਾ ਮੇਰਾ ਵੀਰੇ ਕਹਿਣ ਦਾ ਮਤਲਬ ਇਹੀ ਆ ਵੀਰੇ, ਉਸ ਪਰਿਵਾਰ ਨੂੰ ਦੇਖੋ, ਉਹਦੀ ਮਾਂ ਨੂੰ, ਉਹਦੀ ਵਾਈਫ ਨੂੰ, ਉਹਦੀ ਬੱਚੀਆਂ ਨੂੰ ਦੇਖੋ, ਰੋ ਰੋ ਬੁਰਾ ਹਾਲ ਹੋਇਆ ਵੀਰੇ ਉਹਨਾਂ ਦਾ।
ਕੱਲ ਹਸਪੀਟਲ ਦਾਖਲ ਸੀ
ਸਾਡੇ ਤੋਂ ਦੇਖ ਦੋ ਦਿਨ ਹੋ ਗਏ, ਅਸੀਂ ਸਵੇਰ ਦੇ ਸੁਧਾਰ ਤੋਂ ਲੁਧਿਆਣੇ, ਲੁਧਿਆਣੇ ਤੋਂ ਸੁਧਾਰ, ਅਸੀਂ ਇਸੇ ਚੱਕਰ 'ਚ ਲੱਗੇ ਹੋਏ ਆ ਵੀਰੇ।
ਕਿੰਨੇ ਮੈਂਬਰ ਕਿੰਨੇ ਪਰਿਵਾਰ ਦੇ ਵਿੱਚ ਉਹਨਾਂ ਦੇ?
ਇੱਕ ਉਹਨਾਂ ਦੀ ਮਦਰ ਹੈ, ਵਾਈਫ ਹੈ, ਦੋ ਬੇਟੀਆਂ ਵਾ, ਇੱਕ ਬੇਟਾ ਜੀ, ਪੰਜ ਜਾਣੇ ਨੇ
ਪੰਜ ਜਣੇ,
ਭੈਣ ਭਰਾ ਕੋਈ ਵੀ ਨਹੀਂ,
ਵੀਰੇ। ਉਹ ਇੰਨਾ ਨਹੀਂ ਪਤਾ, ਭੈਣ ਭਰਾ ਫਾਦਰ ਨਹੀਂ ਹੈਗੇ, ਉਹ ਕਹਿੰਦੇ ਵੀ ਜੋ ਛੋਟੇ ਇਕੱਲਾ ਸ਼ਖਸ ਜੀ।
ਕਮਾਉਣ ਵਾਲਾ ਇਕੱਲਾ ਸ਼ਖਸ।
ਹਾਂਜੀ
ਸੋ ਅੱਜ ਤੁਸੀਂ ਹੁਣ ਕਿੰਨੀਆਂ ਗੱਡੀਆਂ ਇੱਥੇ ਹੁਣ ਤੱਕ ਰੋਕ ਚੁੱਕੇ ਹੋ?
ਵੀਰੇ, ਗੱਡੀਆਂ ਦਾ ਤੁਸੀਂ ਆਪ ਦੇਖ ਲਓ ਗਿਣਤੀ, ਕਾਫੀ ਗੱਡੀਆਂ ਖੜੀਆਂ ਨੇ ਵੀਰੇ ਘੱਟੋ ਘੱਟ।
ਚਾਲੀ ਤੋਂ ਪੰਜਾਹ ਗੱਡੀਆਂ ਹੋ ਗਈਆਂ ਇਸ ਟਾਈਮ ਜੀ। ਬਾਕੀ ਚਾਲੀ ਤੋਂ ਪੰਜਾਹ ਗੱਡੀਆਂ ਖੜ ਗਈਆਂ, ਬਾਕੀ ਇਹ ਚੱਲ ਰਹੀਆਂ ਨੇ ਦੂਜੇ ਪਾਸੇ ਬੰਦੇ ਲੱਗੇ ਹੋਏ ਟੀਮਾਂ ਆਪਣੀਆਂ ਸ਼ਹਿਰ 'ਚ।
ਆ ਮੈਂ ਦੇਖ ਰਿਹਾ ਕਿ ਆ ਸਾਰੀਆਂ ਹੀ ਯੈਲੋ ਨੰਬਰ ਪਲੇਟ ਗੱਡੀਆਂ ਨੇ ਜਿਹਦੀਆਂ ਪੂਰੀ ਲਾਈਨ ਦੇ ਵਿੱਚ ਲੱਗੀਆਂ ਨੇ, ਇੱਧਰ ਵੀ ਤੇ ਉੱਧਰ ਵੀ।
ਹਾਂਜੀ ਜੀ, ਉਹ ਪਰਲੀ ਸਾਈਡ ਵੀ ਹੈ ਸਾਰੀਆਂ। ਹਾਂਜੀ ਹਾਂਜੀ ਹਾਂਜੀ।
ਹੋਰ ਕਿੱਥੇ ਕਿੱਥੇ ਖੜੀਆਂ ਨੇ?
ਇਹ ਬਾਕੀ ਕਿਵੇਂ ਚੌਂਕ ਆਪਣੇ ਇੱਥੇ ਪੱਖਾ ਰੋਡ ਤੇ ਹੋ ਗਿਆ, ਇੱਧਰ ਆਪਣੇ ਆਹ ਐਮਬੀਡੀ ਮਾਲ ਸਾਈਡ ਖੜੇ ਆ ਤੇ ਆਰਤੀ ਚੌਂਕ, ਜਾਣੀ ਕਿ ਸਾਰੇ ਏਰੀਆ ਦੇ ਮੇਨ ਮੇਨ ਰੋਡਾਂ ਤੇ ਖੜੇ ਆ ਆਪਣੇ। ਪੱਖਾ ਰੋਡ ਸਾਰੇ ਪਾਣੀ ਕਵਰ ਕੀਤੇ ਆਪਣੇ ਏਰੀਆ।
ਇਹਨਾਂ ਦੇ ਦਿਲ 'ਚ ਵੀਰੇ ਹਮਦਰਦੀ ਆ, ਸਾਰੇ ਖੜੇ ਆ ਭਰਾ ਨਾਲ, ਠੀਕ ਆ। ਬਾਕੀ ਜੋ ਕੁਝ ਸ਼ਖਸ ਆ, ਅਨਸਰ ਆ ਜਿਹੜੇ, ਉਹ ਦੇਖੋ CAB Driver, ਅਸੀਂ ਫੇਕ ਰਾਈਡ ਪਾ ਕੇ ਬੁਲਾਇਆ ਬੰਦਾ, ਕਹਿੰਦਾ ਮੈਨੂੰ ਪਤਾ ਨਹੀਂ ਹੈਗਾ, ਬਾਅਦ ਦੇ ਵਿੱਚ ਵੀਡੀਓ ਬਣਾ ਕੇ ਰੱਖੀ ਹੋਈ ਆ ਵੀ ਕੰਪਨੀ ਨੂੰ ਭੇਜੋ ਵੀ ਸਾਨੂੰ ਜਾਣ ਕੇ ਰੋਕਿਆ ਗਿਆ। ਵੀ ਤੁਸੀਂ ਜੇ ਅੱਜ ਸਾਥ ਦੇ ਦੋਗੇ ਕੱਲ੍ਹ ਨੂੰ ਕੀ ਹੋ ਜੂ ਤੁਹਾਡਾ, ਅੱਜ ਕਿਹੜਾ ਕੋਠੀ ਪੈ ਜੂਗੀ ਜੇ ਅੱਜ ਕੰਮ ਨਾ ਕੀਤਾ।
ਸਾ ਡਰਾਈਵਰ ਦੀ I D ਬਣਦੀ ਹੈ, licence, Aadhaar card, police verification, bank record, bank ਦੀ ਸਭ ਕੁਝ ਲੱਗਦਾ।
ਕਸਟਮਰ ਦੀ ਆਈਡੀ ਬਣਦੀ ਆ ਈਮੇਲ ਆਈਡੀ ਤੋਂ, ਸਿਰਫ ਫੋਨ ਨੰਬਰ ਤੋਂ। ਉਹਦਾ ਫੋਨ ਨੰਬਰ ਤਾਂ ਕਿਸੇ ਬੰਦਾ ਕਿਸੇ ਦੇ ਹੋਰ ਦੇ ਨਾਮ ਤੋਂ ਵੀ ਲੈ ਲੂਗਾ। ਇਹ ਚੀਜ਼ ਨੂੰ ਸਮਝੋ ਨਾ ਤੁਸੀਂ ਨਾ ਤੁਸੀਂ ਆਈਡੀਆ ਕੰਪਨੀ ਦਾ, ਕੰਪਨੀ ਕੀ ਦਿੰਦੀ ਆ?
ਜਾਲੀ ਆਈਡੀ ਬਣ ਜਾਂਦੀ ਆ, ਜਾਲੀ ਆਈਡੀ ਬਣ ਰਹੀ ਹੈ।
ਪੰਜਾਹ ਰੁਪਏ ਦੀ ਰਾਈਡ, ਪੰਜਾਹ ਰੁਪਏ ਦਾ ਈ ਰਿਕਸ਼ੇ ਵਾਲਾ ਲੈ ਲੈਂਦਾ ਵੀਰੇ।
ਪਰ ਮੈਂ ਮੰਨਦਾ ਤੁਹਾਡੀ ਗੱਲ, ਇੱਕ ਸਵਾਲ ਇਹ ਵੀ, ਜੇ ਆਪਾਂ ਉਹਨਾਂ ਦੀ ਥਾਂ ਤੇ ਦੇਖੀਏ, ਤੁਸੀਂ ਵੀ ਹੋ, ਜਿਵੇਂ ਤੁਸੀਂ ਦੱਸਿਆ ਕਿ ਉਸ ਪਰਿਵਾਰ ਦਾ ਕਮਾਉਣ ਵਾਲਾ ਜੀ ਚਲਾ ਗਿਆ, ਇਦਾਂ ਹੀ ਇਹ ਵੀ ਲੋਕ ਨੇ ਜਿਹੜੇ ਕਿਸ਼ਤਾਂ ਦੇ ਉੱਤੇ ਗੱਡੀਆਂ ਲੈ ਕੇ ਬੈਠੇ ਨੇ, ਘਰ ਦੀ ਕੋਈ ਮਜਬੂਰੀ ਵੀ ਹੋ ਸਕਦੀ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਦਵਾਈ ਦਾ ਜਿਹੜਾ ਗੱਲ ਕੀਤੀ ਜਾ ਰਹੀ ਉਹਨਾਂ ਦੇ ਵੱਲੋਂ ਵੀ ਦਵਾਈ ਲੈਣ ਜਾ ਰਹੇ ਆ।
ਹਾਂਜੀ ਹਾਂਜੀ
ਕੋਈ ਸ਼ਖਸ ਐਸਾ, ਜਿਵੇਂ ਮੰਨ ਕੇ ਚੱਲੋ ਤੁਸੀਂ ਹੋ, ਤੁਸੀਂ ਗੱਡੀ ਲੈ ਕੇ ਜਾ ਰਹੇ ਹੋ, ਤੁਹਾਡੇ ਕੋਲ ਇੱਕੋ ਹੀ ਗੱਡੀ ਹੈ ਜਿਹੜੀ ਪੀਲੀ ਨੰਬਰ ਪਲੇਟ ਲੱਗੀ ਹੈ, ਤੁਸੀਂ ਕਿਧਰੇ ਐਮਰਜੈਂਸੀ ਜਾਣਾ, ਕੋਈ ਘਰ ਪਰਿਵਾਰ ਨੂੰ ਲੈ ਕੇ ਜਾਣਾ, ਉਹਨਾਂ ਨੂੰ ਵੀ ਤੁਸੀਂ ਰੋਕ ਰਹੇ ਹੋ?
ਨਹੀਂ ਭਾਜੀ, ਫੈਮਿਲੀ ਵਾਲਿਆਂ ਨੂੰ ਕੁਛ ਨਹੀਂ ਕਹਿ ਰਹੇ। ਜਿਹੜੇ ਆਪਣੀ ਪਰਸਨਲ ਫੈਮਿਲੀ ਨਾਲ ਜਾ ਰਹੇ ਆ, ਉਹਨਾਂ ਨੂੰ ਅਸੀਂ ਕੁਛ ਨਹੀਂ ਕਹਿ ਰਹੇ ਹੈਗੇ। ਜਿਹੜਾ ਐਜ ਏ ਪੈਸੇਂਜਰ ਬੈਠਾ ਵਾ, ਉਹਨਾਂ ਨੂੰ ਕਹਿ ਰਹੇ ਆ।
ਤੁਹਾਨੂੰ ਕਿਵੇਂ ਪਤਾ ਲੱਗਦਾ? ਹੁਣ ਮੰਨ ਕੇ ਚੱਲੋ ਇੱਕ ਸ਼ਖਸ ਇਕੱਲਾ ਜਾ ਰਿਹਾ, ਉਹ ਤੁਹਾਨੂੰ ਕਹਿੰਦਾ ਕਿ ਮੈਂ ਦਵਾਈ ਲੈਣ ਜਾ ਰਿਹਾ, ਮੈਂ ਬਿਮਾਰ ਹਾਂ, ਤੇ ਫਿਰ ਤੁਸੀਂ ਕਿਵੇਂ?
ਵੀਰੇ ਵੀਰੇ ਅਸੀਂ ਪੁੱਛਦੇ ਆ ਨਾ, ਜਿਹਦਾ ਪੈਸੇਂਜਰ ਆ ਜਾਂ ਪੈਸੇਂਜਰ ਵੀ ਦਵਾਈ ਲੈ ਕੇ ਆ ਰਿਹਾ, ਉਹਦੇ ਕੋਲ ਹਸਪੀਟਲ ਦੀ ਸਲਿੱਪ ਹੋਏਗੀ, ਕੁਛ ਵੀ ਹੋਗਾ, ਦੇਖਿਆ ਹੀ ਛੱਡਿਆ ਜਾਵੇਗਾ ਪੈਸੇਂਜਰ ਨੂੰ। ਮੈਡੀਕਲ ਸਹੂਲਤ ਵਾਸਤੇ ਕਿਸੇ ਨੂੰ ਕੋਈ ਰੁਕਾਵਟ ਨਹੀਂ ਹੈਗੀ। ਵੀਰੇ, ਜਿਹੜਾ ਪੈਸੇ ਕਮਾ ਰਿਹਾ ਨਾ, ਉਹਨੂੰ ਕਹਿ ਰਹੇ ਵੀ ਇੱਕ ਦਿਨ ਵੀਰੇ।
ਪਰ ਤੁਹਾਨੂੰ ਨਹੀਂ ਲੱਗਦਾ ਵੀ ਇਹ ਗਲਤ ਕੀਤਾ ਜਾ ਰਿਹਾ? ਚਲੋ ਠੀਕ ਹੈ, ਉਸ ਸ਼ਖਸ ਦੇ ਹੱਕ ਦੇ ਵਿੱਚ ਤੁਸੀਂ ਖੜੇ ਹੋਏ ਹੋ, ਇਨਸਾਫ ਦੀ ਮੰਗ ਜਿਹੜੀ ਕੀਤੀ ਜਾ ਰਹੀ ਹੈ, ਕਾਤਲ ਵੀ ਫੜੇ ਗਏ, ਪਰ ਲੋਕ ਜਿਹੜੇ ਕੰਮ ਕਰ ਰਹੇ ਨੇ, ਕਿਸੇ ਦੀ ਦਿਹਾੜੀ ਜਿਵੇਂ ਤੁਸੀਂ ਦੱਸਿਆ ਕਿ ਹਜ਼ਾਰ ਤੋਂ ਵੱਧ ਨਹੀਂ ਪੈਂਦੀ, ਹਰੇਕ ਬੰਦਾ ਰੋਜ਼ ਦਾ ਕਮਾਉਣ ਵਾਲਾ ਕਮਾ ਕੇ ਖਾ ਰਿਹਾ,
ਹਾਂਜੀ ਹਾਂਜੀ ਵੀਰੇ, ਵੀਰੇ ਸਾਡੀਆਂ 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 ਵੀ ਕਿਸ਼ਤਾਂ ਜਾਂਦੀਆਂ ਵਾ ਵੀਰੇ।
ਕੰਮ ਕਰ ਦੇਣਾ ਕਰ ਲੈਣ ਦੇਣਾ ਚਾਹੀਦਾ
ਮੈਂ ਰੈਂਟ ਤੇ ਰਹਿਣਾ, ਮੇਰੇ ਘਰ ਦਾ ਰੈਂਟ ਵੀ ਜਾਂਦਾ ਵਾ, ਠੀਕ ਹੈ ਨਾ?
ਹੈਲਮਟ, ਇੰਸ਼ੋਰੈਂਸ, ਗੈਸ ਕਿੰਨਾ ਕੁ
ਤੇ ਮੈਂ ਵੀ ਤਿੰਨ ਦਿਨ ਤੋਂ ਵੀਰੇ ਲੱਗਿਆ ਹੋਇਆ, ਮੈਂ ਵੀ ਇਨਸਾਨੀਅਤ ਦੇ ਤੌਰ ਤੇ ਲੱਗਿਆ ਨਾ ਵੀਰੇ। ਜਿੰਨੇ ਮੁੰਡੇ ਖੜੇ ਆ, ਤਕਰੀਬਨ ਸਾਰਿਆਂ ਦੇ ਆਪਣੇ ਘਰ ਹੋਣਗੇ, ਮੇਰਾ ਤਾਂ ਆਪਣਾ ਘਰ ਵੀ ਨਹੀਂ ਹੈਗਾ। ਮੈਂ ਤਾਂ ਇਨਸਾਨ ਦੇ ਤੌਰ ਤੇ ਖੜਾ ਵੀਰੇ, ਆਪਣੇ ਭਰਾ ਦੇ ਤੌਰ ਤੇ ਖੜਾ ਵਾਂ। ਕੋਈ ਵੀਰੇ ਏਡਾ ਫਰਕ ਨਹੀਂ ਪੈਂਦਾ, ਇਹ ਕਹਿਣ ਦੀਆਂ ਗੱਲਾਂ ਨੇ। ਆਪਾਂ ਜੇ ਕਹੀਏ ਸ਼ਾਮ ਨੂੰ ਆਪਾਂ ਨਾ ਪਤਾ ਨਹੀਂ ਕਿੰਨੇ ਕਿੰਨੇ ਪੈਸੇ ਬੈਠ ਕੇ ਖਾ ਪੀ ਜਾਂਦੇ ਆ,
ਜੇ ਵੀਰੇ
ਜੀ।
ਠੀਕ ਨਾ?
ਇਕੱਠੇ ਨਾ ਹੁੰਦੇ, ਮੰਨ ਲਓ ਆਪਾਂ ਇਕੱਠੇ ਨਾ ਹੁੰਦੇ ਸਾਰੇ, ਤੇ ਹੁਣ ਪ- ਕਈ ਬੰਦੇ ਨਹੀਂ ਪਤਾਗਾ, ਕੱਲ ਨੂੰ ਨਾ ਅਸੀਂ ਕੋਈ ਗੱਲਬਾਤ ਹੋ ਜੇ। ਹੁਣ ਸਾਰਿਆਂ ਨੂੰ ਇਹ ਤਾਂ ਪਤਾ ਲੱਗ ਰਿਹਾ ਵੀ ਕੱਲ ਨੂੰ ਕੋਈ ਚੱਕਰ ਹੈਗਾ, ਬੰਦਾ ਆਪਦਾ ਧਿਆਨ ਰੱਖੋ ਅੱਗੇ ਤੋਂ, ਵੀ ਜੇ ਕਿਸੇ ਨੂੰ ਕਰਨਾ ਕੋਈ ਸੌ ਚੀਜ਼ਾਂ, ਜੋ ਕੋਈ ਆਪਦੀ ਆਈਡੀ ਲਊ ਕਿਸੇ ਤੋਂ ਜਾਂ ਕੋਈ ਕਰੂ, ਉਹ ਸੈੱਟ ਕਰਕੇ ਫਿਰ ਸਾਰਿਆਂ ਨੂੰ ਜਾਗਰੂਕ ਕਰ ਰਿਹਾ ਬੰਦੇ ਵੀ ਕੋਈ ਕੱਲ ਨੂੰ ਕੋਈ ਗੱਲਬਾਤ ਨਾ ਹੋਊ ਕਿਸੇ ਨਾਲ।
ਕਿੰਨੇ ਵਜੇ ਤੋਂ ਖੜੇ ਹੋ ਤੁਸੀਂ ਇੱਥੇ?
ਇਹ ਸਵੇਰੇ ਵੀਰੇ ਛੇ ਵਜੇ ਖੜੇ ਸੀਗੇ ਸਵੇਰੇ।
ਛੇ ਵਜੇ ਤੋਂ।
ਹਾਂਜੀ, ਸ਼ਾਮ ਨੂੰ ਛੇ ਵਜੇ ਤੱਕ ਕਰਾਂਗੇ।
ਨਾਲੇ ਵੀਰੇ ਇੱਕ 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 ਦਿਨ ਨਾਲ ਵੀਰੇ ਕੋਈ ਫਰਕ ਨਹੀਂ ਪੈਂਦਾ। ਤੇ ਵੈਸੇ ਵੀ ਆਪਾਂ ਜਦੋਂ ਘਰੇ ਕੋਈ ਵੀ ਬੰਦਾ ਬਿਮਾਰ ਹੋ ਜਾਂਦਾ, ਵੈਸੇ ਵੀ ਆਪਾਂ ਇੱਕ ਅੱਧੀ ਛੁੱਟੀ ਵੈਸੇ ਹੀ ਕਰ ਲੈਂਦੇ ਆ ਵੀਰੇ। ਇੱਕ ਦਿਨ ਆਪਣੇ ਟੈਕਸੀ ਭਰਾਵਾਂ ਨੂੰ ਕੋਈ ਫਰਕ ਨਹੀਂ ਪੈਣ ਲੱਗਾ ਬਾਈ ਜੀ।
ਹੂੰ ਹੁਣ ਮੈਂ ਇੱਕ ਮਿੰਟ ਇੱਕ ਮਿੰਟ ਗੱਲ ਰੋਕ ਕੇ ਮੈਂ ਪੁੱਛਣਾ ਚਾਹੂੰਗਾ, ਬਾਈ ਜੀ ਤੁਸੀਂ ਉਸ ਗੱਡੀ ਨੂੰ ਹੱਥ ਦਿੱਤਾ, ਉਹ
ਅਸੀਂ ਤਾਂ ਭਾਜੀ ਸਿਰਫ
ਹਾਂਜੀ ਹਾਂਜੀ।
ਇਸ਼ਾਰੇ ਮਾਰ ਕੇ ਗਿਆ, ਕੀ ਮਤਲਬ ਕੀ ਸੀ?
ਉਹ ਬੰਦਾ ਜੀ ਆਪਣਾ ਹੀ ਆ, ਗੱਡੀ ਲਾ ਰਿਹਾ।
ਇਸ਼ਾਰਾ ਮਤਲਬ ਜੀ ਆਪਣੇ ਬੰਦਾ ਥਾ- ਆਪ- ਆਪਣਾ ਹੈ ਸੀ, ਉਹ ਘਰੇ ਜਾ ਰਿਹਾ ਇਸ ਟਾਈਮ। ਉਹ ਉਹਨਾਂ ਨਾਲ ਹੋ ਹੋ ਗਈ ਗੱਲ, ਹੁਣ ਰੋਟੀ ਖਾਣ ਦਾ ਟਾਈਮ ਹੈ ਤਾਂ ਚੱਲਿਆ। ਉਹ ਕਹਿੰਦਾ ਮੈਂ ਆ ਰਿਹਾ ਵਾਪਸ।
ਬਸ ਇੱਕ ਇੱਕ ਬੰਦਾ ਆ ਰਿਹਾ ਤੇ ਇੱਕ ਇੱਕ ਬੰਦਾ ਆ ਰਿਹਾ।
ਤੁਸੀਂ ਜਿਵੇਂ ਸਾਰੇ ਜਿਹੜੇ ਧਰਨਾ ਲਗਾ ਕੇ ਖੜੇ ਹੋ ਇੱਥੇ, ਉਹਨਾਂ ਚੋਂ ਸੀ ਬੰਦਾ?
ਹਾਂਜੀ, ਸਾਰੇ ਆ ਜਿੰਨੀਆਂ ਗੱਡੀਆਂ ਖੜੀਆਂ ਉਹਨਾਂ 'ਚ ਹੀ ਸੀ।
ਹਾਂਜੀ, ਸਾਡੇ ਨਾਲ ਆ ਜੀ ਖੜਾ ਜੀ, ਹੁਣ ਤੱਕ ਖੜਾ ਹੀ ਰਿਹਾ, ਹੁਣ ਤੱਕ ਖੜਾ ਹੀ ਰਿਹਾ ਕਿ ਬਾਈ ਚਾਂਸ ਐਮਰਜੈਂਸੀ ਕੋਈ ਘਰੇ ਕੰਮ ਪੈ ਗਿਆ ਤਾਂ ਫਿਰ ਚੱਲਿਆ ਤਾਂ ਬੰਦਾ ਦੱਸ ਜਾਂਦਾ ਵੀ ਮੈਂ ਚੱਲਿਆ ਵੀਰੇ, ਵਾਪਸ ਆਉਣਾ।
ਪਰ ਜੇ ਇਹ ਅਗਲੇ ਚੌਂਕ ਤੇ ਜਾਣ, ਇਹ ਬਾਈ ਅਗਲੇ ਚੌਂਕ ਤੇ ਜਾਵੇ ਤੇ ਉੱਥੇ ਫਿਰ ਰੋਕ ਲੈਣ।
ਨਹੀਂ, ਬੰਦੇ ਖੜੇ ਵੀਰੇ ਅੱਗੇ, ਇਹ ਨੰਬਰ ਪਾਇਆ ਵੀਰੇ, ਗਰੁੱਪ ਬਣਿਆ ਸਾਡਾ, ਉਹ ਨੰਬਰ ਪਾਉਂਦੇ ਕਿਹੜੀ ਗੱਡੀ ਇੱਧਰੋਂ ਗਈ ਹੈ, ਬੰਦਾ ਕਹਿੰਦਾ ਘਰੇ ਗਿਆ, ਜੇ ਬਾਈ ਚਾਂਸ ਗੇੜਾ ਲਾਉਂਦਾ ਫੜਿਆ ਗਿਆ ਤਾਂ ਉਹਨੂੰ ਫਿਰ ਰੋਕਦੇ ਆ, ਉਹਦੇ ਕਰਦੇ ਫਿਰ ਪਲਾਂਟੀ ਪਾਉਂਦੇ ਜਾਂ ਵੀਡੀਓ ਬਣਾਉਂਦੇ ਆ।
ਅਸੀਂ ਆਟੋ ਨੂੰ ਨਹੀਂ ਰੋਕਦੇ, ਸਿਰਫ ਕੈਬ ਨੂੰ ਹੀ ਰੋਕ ਰਹੇ ਹਾਂ, ਆਟੋ ਰਿਕਸ਼ਾ ਕਿਸੇ ਨੂੰ ਨਹੀਂ ਰੋਕਦੇ, ਖੁੱਲ੍ਹੇਆਮ ਚੱਲ ਰਹੇ, ਅਸੀਂ ਕਿਸੇ ਨੂੰ ਨਹੀਂ ਕੁਛ ਕਹਿ ਰਹੇ ਵੀ ਆਪਦਾ ਕਮਾਓ।
ਸਿਰਫ ਕੈਬ ਕੈਬ ਜਿਹੜੀ ਕੈਬ ਨੂੰ ਬੰਦ,
ਹਾਂਜੀ, ਕੈਬ ਜੇ ਉਹਨਾਂ ਦਾ ਦਿਲ ਕਰਦਾ ਆਟੋ ਰਿਕਸ਼ਾ ਵਾਲਾ ਵੀ ਖੜ੍ਹ ਜਾਣ, ਠੀਕ ਆ, ਅਸੀਂ ਉਹਨਾਂ ਨੂੰ ਕੁਛ ਰੋਕ ਨਹੀਂ ਰਹੇ। ਹੁਣ ਸਵੇਰ ਦਾ ਸਾਡੇ ਨਾਲ ਇੱਕ ਸਵੀਗੀ ਵਾਲਾ ਬੰਦਾ ਖੜਾ ਸੀਗਾ ਵਿਚਾਰਾ, ਉਹ ਵੀ ਹਮਦਰਦੀ ਦੇ ਨਾਲ ਖੜਾ ਸੀਗਾ, ਨਹੀਂ ਮੇਰਾ ਭਾਈ ਪੂਰਾ ਹੋ ਗਿਆ, ਨਹੀਂ ਮੇਰਾ ਕੱਲ੍ਹ ਨੂੰ ਮੈਂ ਹੋ ਸਕਦਾ ਮੋਟਰਸਾਈਕਲ ਤੇ। ਵਿਚਾਰਾ ਉਹ ਵੀ ਡਿਊਟੀ ਨਿਭਾ ਕੇ ਗਿਆ ਛੇ ਘੰਟੇ, ਉਹਨੇ ਆਪਦਾ ਕੰਮ ਹੀ ਛੱਡਤਾ ਅੱਜ। ਮੇਰਾ ਮੂਡ ਆਫ।
ਯੂਨਿਟੀ ਕਹਿ ਸਕਦੇ ਹਾਂ ਆਪਾਂ।
ਹਾਂਜੀ, ਪਰ ਲੋਕੀ ਅੱਧੇ ਨਹੀਂ ਜੀ ਅਸੀਂ ਕੰਮ ਕਰਨਾ, ਸਾਡਾ ਘਰ ਘਰ ਤਾਂ ਹੀ ਸਾਡੇ ਵੀ ਮਤਲਬ ਮੁਸ਼ਕਲ ਨਾਲ ਚੱਲਦੇ ਆ।
ਚਲੋ ਇੱਕ ਸਵਾਲ ਹੋਰ, ਜਿਵੇਂ ਮੰਨ ਕੇ ਚੱਲੋ ਹੁਣ ਕੋਈ ਇੱਥੇ ਕੈਬ ਆਂਦੀ ਹੈ, ਇਹ ਗੱਡੀ ਕਿਉਂ ਰੋਕੀ ਜਾ ਰਹੀ ਹੈ ਜੀ?
ਪ੍ਰਾਈਵੇਟ ਨੰਬਰ ਹੈ ਜੀ, ਪ੍ਰਾਈਵੇਟ ਨੰਬਰ ਆ, ਕਿਉਂਕਿ ਪਹਿਲਾਂ ਰੋਕ ਚੁੱਕੇ ਆ ਜੀ, ਇਹਨਾਂ ਨੂੰ ਪਤਾ ਹੀ ਸਭ ਨੂੰ, ਨੰਬਰ ਸਾਰੇ ਗਰੁੱਪ 'ਚ ਪਏ ਹੋਏ ਆ, ਸੇਮ ਨੰਬਰ ਗਰੁੱਪ 'ਚ ਰਿਪੀਟ ਚੱਲਦੇ ਪਏ ਆ ਵੀ ਕਿਹੜਾ ਪ੍ਰਾਈਵੇਟ ਚਲਾਉਂਦਾ ਕਿਹੜਾ ਨਹੀਂ।
ਤੁਹਾਨੂੰ ਕਿਵੇਂ ਪਤਾ ਲੱਗਿਆ ਇਹ ਟੈਕਸੀ ਹੈ?
ਬੰਦਾ ਜੇ ਸੱਚਾ ਹੁੰਦਾ ਕਿਉਂ ਨਾ ਖੜਦਾ? ਜੇ ਪ੍ਰਾਈਵੇਟ ਗੱਡੀ ਹੁੰਦੀ ਖੜਦਾ ਨਾ ਬੰਦਾ ਕੋਈ, ਹਰੇਕ ਕੋਈ ਖੜ ਜਾਂਦਾ।
ਹੂੰ ਹੂੰ
ਹੁਣ ਤੁਹਾਡੇ ਸਾਹਮਣੇ ਆ, ਇੱਥੇ ਕੋਈ ਭਾਈ ਜ਼ਬਰਦਸਤੀ ਤਾਂ ਨਹੀਂ ਸੀ, ਕਿਤੇ ਹੱਥ ਡੰਡਾ ਨਹੀਂ, ਕੋਈ ਕੁਛ ਨਹੀਂ,
ਹੁਣ ਉਹ ਨਿਕਲ ਗਿਆ, ਹੁਣ ਤੁਹਾਨੂੰ ਕੋਈ ਦਿੱਕਤ ਨਹੀਂ?
ਕੋਈ ਦਿੱਕਤ ਨਹੀਂ। ਨਿਕਲ ਕੇ ਨਿਕਲ ਗਿਆ ਵੀਰੇ, ਉਹਦਾ ਉਹਦੀ ਹੁਣ ਸੋਚ ਸੀ ਨਾ, ਕਿਸੇ ਦੀ ਸੋਚ ਨਹੀਂ ਬਦਲ ਸਕਦੇ ਆਪਾਂ।
ਉਹ ਤਾਂ ਹੁਣ ਰੱਬ ਰੱਬ ਨੂੰ ਮੂਰਤੀ ਤੋਂ
ਹੁਣ ਆਹੀ ਕਹਿੰਦੇ ਧੱਕਾ ਨਹੀਂ ਕਰਦੇ ਪਏ, ਰਿਕੁਐਸਟ ਕਰ ਰਹੇ ਵੀਰੇ, ਇੱਕ ਦਿਨ ਹੱਥ ਜੋੜ ਕੇ ਬੇਨਤੀ ਹੈ ਵੀ ਗੱਡੀ ਨਾ ਚਲਾਓ ਬਸ। ਇਦੋਂ ਬਾਅਦ ਕਿ ਵੀਰੇ ਹੋਰ ਕੁਛ ਨਹੀਂ, ਅਸੀਂ ਕਿਸੇ ਦਾ ਮਾਈਂਡ ਨਹੀਂ ਚੇਂਜ ਕਰ ਸਕਦੇ, ਕੁਛ ਨਹੀਂ ਕਰ ਸਕਦੇ ਅਸੀਂ। ਸਾਰੇ ਵੀ ਆਪਣੀ ਜ਼ਮੀਰ ਤਾਂ ਦਿਖਾਓ ਯਾਰ ਘੱਟੋ ਘੱਟ ਇੱਕ ਬੰਦੇ ਦੀ ਖਾਤਰ।
ਪਰ ਜਿਹਨੇ ਗੱਡੀ ਬੁੱਕ ਕੀਤੀ ਹੋਈ, ਮੰਨ ਕੇ ਚੱਲੋ ਇੱਕ ਕੈਬ ਡਰਾਈਵਰ ਗੱਡੀ ਬੁੱਕ ਕਰਕੇ ਜਾ ਰਿਹਾ, ਵਿੱਚ ਸਵਾਰੀਆਂ ਨੇ, ਤੁਸੀਂ ਉਹਨਾਂ ਨੂੰ ਰੋਕ ਰਹੇ ਹੋ ਤੇ ਕਿਵੇਂ ਫਿਰ ਉਹਨਾਂ ਨੂੰ, ਜੇ ਟੈਕਸੀ ਦੇ ਵਿੱਚ ਸਵਾਰੀਆਂ ਬੈਠੀਆਂ ਨੇ, ਉਹਨਾਂ ਨੇ ਆਪਣੀ ਡੈਸਟੀਨੇਸ਼ਨ ਤੇ ਜਾਣਾ, ਤੇ ਉਹਨਾਂ ਨੂੰ ਜਾਣ ਦੇ ਰਹੇ ਹੋ ਜਾਂ ਫਿਰ ਰੋਕ ਕੇ ਉਹਨਾਂ ਨੂੰ ਸਾਈਡ ਤੇ ਗੱਡੀ ਲਵਾ ਰਹੇ ਹੋ?
ਵੀਰੇ ਪਹਿਲਾਂ ਤਾਂ ਲਵਾ ਵੀ ਰਹੇ, ਵਿੱਚ ਵਿੱਚ ਜਾਣ ਵੀ ਦੇ ਰਹੇ ਹਾਂ ਅਸੀਂ ਵੀ ਚੱਲ ਛੱਡ ਆਓ, ਵੀ ਜਾਣ ਵੀ ਛੱਡ ਆਓ, ਵੀ ਛੱਡ ਕੇ ਉਦੋਂ ਬਾਅਦ ਨਾ ਰਾਈਡ ਚੱਕੋ।
ਜਿਹੜਾ ਜ਼ਰੂਰੀ ਆ ਜਾਣ ਦਿੰਦੇ ਆ ਵੀ ਐਮਰਜੈਂਸੀ ਨਹੀਂ।
ਪਰ ਉਹ ਲੋਕ ਫਿਰ ਕਿਵੇਂ ਜਾਣਗੇ ਜਿਵੇਂ ਤੁਸੀਂ ਲਵਾ ਲਿਆ ਉਹਨਾਂ ਨੂੰ ਸਾਈਡ ਤੇ?
ਆਟੋ ਸਰ, ਆਟੋ ਆ ਰਹੇ ਆ, ਜਿਵੇਂ ਆ ਰਹੇ ਨਾ, ਇੱਕ ਇੱਕ ਮਿੰਟ ਬਾਅਦ ਆਟੋ ਆ ਰਿਹਾ, ਇਹ ਆਟੋ ਚੜ੍ਹ ਕੇ ਚਲੇ ਜਾਣ, ਸਾਨੂੰ ਕੋਈ ਦਿੱਕਤ ਨਹੀਂ ਹੈਗੀ।
ਵੀਰੇ ਆਟੋ
ਬਸ ਕੈਬ 'ਚ ਨਾ ਜਾਣ, ਬਸ ਕੈਬ ਦਾ ਸਮਰਥਨ ਹੋਵੇ ਵੀ ਸਾਰਿਆਂ ਦਾ, ਭਰਾਵਾਂ ਦਾ।
ਆਟੋ ਈ ਰਿਕਸ਼ਾ
ਹੁਣ ਕਿੰਨੇ ਵਜੇ ਤੱਕ ਇੱਥੇ ਖੜੋਗੇ ਤੁਸੀਂ?
ਵੀਰੇ ਅੱਜ ਸੰਸਕਾਰ ਆ ਉਹਨਾਂ ਦਾ ਵੀਰੇ, ਬੋਡੀ ਅੱਜ ਦੇਖੋ ਕਦੋਂ ਕਾਲ ਸੰਸਕਾਰ ਦੀ ਕਾਲ ਆਉਂਦੀ ਆ, ਫਿਰ ਅਸੀਂ ਉੱਧਰ ਸਾਰੇ ਭਰਾ ਇਕੱਠੇ ਹੋ ਕੇ ਉੱਧਰ ਜਾਵਾਂਗੇ।
ਵੀ ਫਿਲਹਾਲ ਸੰਸਕਾਰ ਤੱਕ ਤਾਂ ਖੜੇ ਹੀ ਆ ਜੀ।
ਤੇ ਹਜੇ ਕੋਈ ਪਤਾ ਨਹੀਂ ਹੈਗਾ ਵੀ ਕਦੋਂ ਸੰਸਕਾਰ ਦਾ ਟਾਈਮ ਹੈਗਾ ਨਾ, ਤੇ ਇਸ ਲਈ ਅਸੀਂ ਇੱਥੇ ਹੀ ਖੜ੍ਹੇ ਹਾਂ ਹਜੇ ਤੱਕ।
ਸੋ ਇੱਕ ਵਾਰ ਤਸਵੀਰ ਜਿਹੜੀ ਹੈ ਤੁਹਾਨੂੰ ਦਿਖਾ ਦਿੰਨੇ ਆ। ਆਹ ਲਾਈਨ ਤੁਸੀਂ ਦੇਖ ਸਕਦੇ ਹੋ ਗੱਡੀਆਂ ਦੀ ਜਿਹੜੀ ਲਾਈਨ ਲੱਗੀ ਹੋਈ ਹੈ, ਟੈਕਸੀ ਟੈਕਸੀਜ਼ ਨੇ ਇਹ। ਦੂਜੇ ਪਾਸੇ ਵੀ ਤਸਵੀਰ ਤੁਸੀਂ ਦੇਖ ਸਕਦੇ ਹੋ, ਟੈਕਸੀ ਚਾਲਕ ਜਿਹੜੇ ਨੇ ਉਹ ਇਕੱਠੇ ਹੋਏ ਹੋਏ ਨੇ। ਇੱਥੇ ਲੁਧਿਆਣਾ ਦੇ ਕਈ ਚੌਂਕਾਂ ਦੇ ਵਿੱਚ ਇਹ ਸ਼ਖਸ ਜਿਹੜੇ ਆ ਉੱਥੇ ਖੜੇ ਹੋਏ ਨੇ, ਟੈਕਸੀ ਡਰਾਈਵਰਾਂ ਨੂੰ ਜਿਹੜਾ ਰੋਕਿਆ ਜਾ ਰਿਹਾ। ਇੱਕ ਵਾਰ ਕਾਲ ਦਿੱਤੀ ਗਈ ਸੀ, ਇੱਕ ਸ਼ਖਸ ਦਾ ਜਿਹੜਾ ਮਰਡਰ ਕਰ ਦਿੱਤਾ ਗਿਆ ਦੋ ਦਿਨ ਪਹਿਲਾਂ, ਤਾਂ ਉਸ ਉਸ ਨੂੰ ਜਿਹੜਾ ਮਾਰ ਕੇ ਉਸ ਦੀ ਗੱਡੀ ਜਿਹੜੀ ਆ ਖੋਹ ਲਿੱਤੀ ਗਈ। ਤਸਵੀਰ ਤੁਸੀਂ ਦੇਖ ਸਕਦੇ ਹੋ, ਲਗਾਤਾਰ ਗੱਡੀਆਂ ਜਿਹੜੀਆਂ ਨੇ ਉਹ ਰੋਕੀਆਂ ਜਾ ਰਹੀਆਂ ਨੇ। ਇਹਨਾਂ ਦਾ ਕਹਿਣਾ ਹੈ ਕਿ ਇੱਕ ਸ਼ਖਸ ਨੂੰ ਇਨਸਾਫ ਦਿਵਾਉਣ ਲਈ ਇੱਕ ਸਿਰਫ ਅਸੀਂ ਛੋਟੀ ਜੀ ਕਾਲ ਦਿੱਤੀ ਸੀ ਕਿ ਅੱਜ ਸਵੇਰੇ ਛੇ ਵਜੇ ਤੋਂ ਲੈ ਕੇ ਕੱਲ ਸਵੇਰੇ ਛੇ ਵਜੇ ਤੱਕ, ਯਾਨੀ ਕਿ ਪੱਚੀ ਜੂਨ ਨੂੰ ਸਵੇਰੇ ਛੇ ਵਜੇ ਤੋਂ ਲੈ ਕੇ ਛੱਬੀ ਜੂਨ ਸਵੇਰੇ ਛੇ ਵਜੇ ਤੱਕ ਜਿਹੜੀਆਂ ਟੈਕਸੀਆਂ ਨਾ ਚਲਾਈਆਂ ਜਾਣ, ਤੇ ਹੁਣ ਲੋਕਾਂ ਨੂੰ ਰੋਕਿਆ ਜਾ ਰਿਹਾ। ਇਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਕੁਝ ਗੱਡੀਆਂ ਜਿਹੜੇ ਲੋਕ ਜਿਹੜੇ ਡਰਾਈਵਰ ਜਿਹੜੇ ਨੇ ਉਹ ਜਾਣਬੁੱਝ ਕੇ ਗੱਡੀਆਂ ਚਲਾ ਰਹੇ ਨੇ, ਗੱਲ ਨਹੀਂ ਮੰਨ ਰਹੇ, ਉਹਨਾਂ ਨੂੰ ਅਸੀਂ ਜਿਹੜਾ ਰਾਈਡ ਬੁੱਕ ਕਰਕੇ ਵੀ ਚੈੱਕ ਕਰ ਰਹੇ ਹਾਂ, ਬੁਲਾ ਰਹੇ ਹਾਂ, ਗੱਡੀਆਂ ਫੜੀਆਂ ਨੇ। ਲੋਕ ਕੁਝ ਲੋਕ ਸਮਝ ਵੀ ਰਹੇ ਨੇ, ਇਹਨਾਂ ਦੀ ਸਪੋਰਟ ਵੀ ਕਰ ਰਹੇ ਨੇ, ਕੁਝ ਸਵਿਗੀ ਵਾਲੇ ਵੀ ਸਪੋਰਟ ਕਰ ਰਹੇ ਸਪੋਰਟ ਕਰ ਰਹੇ ਨੇ। ਤਾਂ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਸਿਰਫ ਕੱਲ ਸਵੇਰੇ ਛੇ ਵਜੇ ਤੱਕ ਜਿਹੜੀਆਂ ਆਪਣੀਆਂ ਟੈਕਸੀਜ਼ ਨੇ ਉਹ ਬੰਦ ਰੱਖੀਆਂ ਨੇ ਤਾਂ ਕਿ ਉਸ ਸ਼ਖਸ ਨੂੰ ਇਨਸਾਫ ਮਿਲ ਸਕੇ। ਉਸ ਸ਼ਖਸ ਦੇ ਪਰਿਵਾਰ ਦੇ ਨਾਲ ਅਸੀਂ ਖੜੇ ਹਾਂ ਮੋਢੇ ਨਾਲ ਮੋਢਾ ਲਾ ਕੇ, ਤੇ ਇਹਨਾਂ ਦੇ ਵੱਲੋਂ ਛੇ ਵਜੇ ਤੱਕ ਦੀ ਜਿਹੜੀ ਕਾਲ ਦਿੱਤੀ ਗਈ ਹੈ। ਜੇਕਰ ਤੁਸੀਂ ਵੀ ਘਰੋਂ ਨਿਕਲ ਰਹੇ ਹੋ, ਟੈਕਸੀ ਬੁੱਕ ਕਰ ਰਹੇ ਹੋ, ਤਾਂ ਪਰ ਇਸ ਖਬਰ ਨੂੰ ਧਿਆਨ ਦੇ ਨਾਲ ਸੁਣ ਲੈਣਾ, ਕਿਤੇ ਤੁਹਾਨੂੰ ਵੀ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਰਕੇਸ਼ ਕੁਮਾਰ ਦੇ ਨਾਲ ਦੀਪਕ ਕਤਿਆਲ, ਡੇਲੀ ਪੋਸਟ ਪੰਜਾਬੀ।